ਤੇ ਮੇਰੇ ਨਾਲ ਤੇ ਮੇਰੇ ਸਾਹਮਣੇ ਬੈਠੇ ਸਾਰਿਆਂ ਨੂੰ ਦਰਜਾ ਬਦਰਜਾ ਸਤਿਕਾਰ, ਪਿਆਰ। ਮੈਨੂੰ ਅੱਜ ਪਹਿਲੀ ਵਾਰ bhasha vibhag ਦੇ ਇਸ ਹਾਲ ਦਾ ਮਾਹੌਲ ਕਾਫੀ ਬਦਲਿਆ ਲੱਗਿਆ। ਸਾਰੇ ਜਿੰਨੀ ਰੀਝ ਦੇ ਨਾਲ ਸਟੇਜ ਵੱਲ, ਬੋਲਣ ਵਾਲੇ ਵੱਲ ਦੇਖ ਰਹੇ ਸੀਗੇ, ਔਰ ਉਸ ਤੋਂ ਬਾਅਦ ਜਿਵੇਂ ਉਹ ਉਹਨਾਂ ਨੇ ਹੁੰਗਾਰਾ ਭਰਿਆ, ਮੈਨੂੰ ਲੱਗਿਆ ਕਿ ਇਹਨਾਂ ਇਕੱਠਾਂ ਦਾ ਜਾਂ ਇਹਨਾਂ ਇਕੱਠੇ ਬੈਠਣ ਦਾ ਜਿਹੜਾ ਹੈਗਾ, ਘੱਟੋ ਘੱਟ ਮੈਂ ਜ਼ਫਰ ਸਾਹਿਬ ਨਾਲ ਗੱਲ ਕੀਤੀ ਸੀ ਕਿ ਅਖਬਾਰਾਂ ਜੋ ਤੁਸੀਂ ਕੁਝ ਕਰ ਰਹੇ ਹੋ ਉਹਦੇ ਬਾਰੇ ਬਹੁਤ ਕੁਝ ਦੱਸਦੀਆਂ ਨੇ। ਅੱਜ ਦਾ ਮਾਹੌਲ ਵੀ ਬੜਾ ਕੁਝ ਦੱਸ ਰਿਹਾ ਹੈ, ਪਰ ਇੱਕ ਗੱਲ ਜਿਹੜੀ ਉਹਨਾਂ ਨੇ ਬਹੁਤ ਹਲਕੇ ਜਿਹੇ ਮੇਰੇ ਨਾਲ ਸਾਂਝੀ ਕੀਤੀ ਕਿ ਹੁਣ bhasha vibhag ਦੇ ਹਰ ਕਰਮਚਾਰੀ ਨੂੰ ਇੱਕ ਮਹੀਨੇ ਵਿੱਚ ਇੱਕ ਕਿਤਾਬ ਪੜ੍ਹਨੀ ਪੈਂਦੀ ਹੈ। ਮੈਨੂੰ ਲੱਗਿਆ ਕਿ ਇਹ ਇੱਕ ਵੱਡੀ ਤਬਦੀਲੀ, ਇੱਕ ਵੱਡੀ ਜਾਗ ਹੈ। ਜਦੋਂ bhasha vibhag ਦੇ ਹਰ ਕਰਮਚਾਰੀ ਨੂੰ ਘੱਟੋ ਘੱਟ ਆਪਣੇ ਸਰਮਾਏ ਦਾ ਪਤਾ ਲੱਗ ਜਾਏਗਾ ਤਾਂ ਉਹਨਾਂ ਨੂੰ ਆਪਣੇ ਵਿਭਾਗ ਦੇ ਉੱਤੇ ਜਿਹੜਾ ਹੱਕੀ ਮਾਣ ਹੋਏਗਾ, ਔਰ ਉਹ ਜਿਹੜਾ ਹੱਕੀ ਮਾਣ ਹੈ ਨਾ, ਉਹਦੀ ਜਿਹੜੀ ਖੁਸ਼ਬੂ ਹੈ, ਉਹਦੀ ਮਹਿਕ ਬਹੁਤ ਦੂਰ ਤੱਕ ਜਾਏਗੀ। ਇਸ ਗੱਲ ਦੇ ਲਈ ਮੈਂ ਜ਼ਫਰ ਸਾਹਿਬ ਨੂੰ ਵੀ ਮੁਬਾਰਕਬਾਦ ਦਿੰਦੀ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਵੀ ਇਸ ਦੇ ਲਈ ਮੁਬਾਰਕਬਾਦ ਵੀ ਦਿੰਦੀ ਹਾਂ ਔਰ ਤੁਹਾਡੀ ਸ਼ੁਕਰਗੁਜ਼ਾਰ ਵੀ ਹੈਗੀ ਹਾਂ ਕਿ ਤੁਸੀਂ ਇਹਨਾਂ ਗੱਲਾਂ ਨੂੰ ਹੁੰਗਾਰਾ ਔਰ ਭਰਵਾਂ ਹੁੰਗਾਰਾ ਭਰ ਰਹੇ ਹੋ। ਰੱਬ ਕਰੇ ਅਸੀਂ ਇਹ ਕਾਫਲਾ ਜਿਹੜਾ ਹੈਗਾ ਬਹੁਤ ਅੱਗੇ ਚੱਲੇ। ਅੱਜ ਅਸੀਂ ਕਥਾ ਤੇ ਕਥਾਕਾਰ ਦੇ ਹਵਾਲੇ ਦੇ ਨਾਲ ਇਕੱਠੇ ਹੋਏ। ਮੈਂ ਕਥਾ ਦੀ ਗੱਲ ਕਰਨ ਤੋਂ ਵੀ ਪਹਿਲਾਂ, ਕਥਾਕਾਰਾਂ ਦੀ ਗੱਲ ਕਰਨ ਤੋਂ ਵੀ ਪਹਿਲਾਂ, ਜਿਹੜੇ ਇਸ ਹਾਲ ਦੇ ਵਿੱਚੋਂ ਹੁੰਗਾਰੇ ਆਏ, ਜਿਸ ਤਰ੍ਹਾਂ ਦੀ ਦਿਲਚਸਪੀ ਦਿਖਾਈ ਗਈ ਕਿ ਕਹਾਣੀ ਕੀ ਹੁੰਦੀ ਹੈ, ਕਹਾਣੀ ਨੂੰ ਕਿਵੇਂ ਸਮਝਿਆ ਜਾਵੇ, ਜਾਂ ਕਹਾਣੀ ਜਿਹੜਾ ਹੈਗਾ ਕਹਾਣੀ ਦੇ ਅਰਥ ਕਿੱਥੇ ਪਏ ਹੁੰਦੇ ਨੇ, ਸਾਰੇ ਜਿਹੜੇ ਜਵਾਬ ਸੀਗੇ, ਕੁਐਸਚਨ ਸੀਗੇ, ਉਹ ਬਹੁਤ ਇੱਕ ਜਗਿਆਸਾ ਵਿੱਚੋਂ ਪੈਦਾ ਹੋਏ ਪੈਦਾ ਹੋਏ ਕੁਐਸਚਨ ਸੀਗੇ। ਜਦੋਂ ਇਹ ਹੋਇਆ ਕਿ ਕਹਾਣੀ ਦੇ ਉੱਤੇ ਕਹਾਣੀਕਾਰ ਦੀ ਪਕੜ ਕਿੰਨੀ ਕੁ ਹੁੰਦੀ ਹੈ, ਤਾਂ ਇਹ ਦੇਖਣ ਵਾਲੀ ਗੱਲ ਹੈ ਕਿ ਇੰਝ ਲੱਗਦਾ ਹੁੰਦਾ ਹੈ ਕਿ ਕਹਾਣੀਕਾਰ ਕੋਲ ਕੋਈ ਘਟਨਾ ਜਾਂ ਕੋਈ ਪਾਤਰ ਐਸਾ ਦਿਖਿਆ ਤੇ ਉਹਨੇ ਉਹਨੂੰ ਫੜ ਕੇ ਕਹਾਣੀ ਲਿਖ ਦਿੱਤੀ। ਕਹਾਣੀ ਦੇ ਪਾਤਰ ਕਦੇ ਫੜੇ ਨਹੀਂ ਜਾਂਦੇ, ਕਹਾਣੀ ਦੇ ਪਾਤਰ ਘੜੇ ਜਾਂਦੇ ਨੇ। ਉਸ ਘੜਨ ਦੇ ਵਿੱਚ ਉਸ ਕਹਾਣੀਕਾਰ ਦੀ ਸਾਰੀ ਪ੍ਰਤਿਭਾ, ਸਾਰੀ ਸਿਆਣਪ, ਸਾਰੀਆਂ ਸੂਝ, ਸਾਰੀ ਸੋਝੀ ਸ਼ਾਮਲ ਹੁੰਦੀ ਹੈ। ਇਸ ਕਰਕੇ ਕੋਈ ਵੀ ਘਟਨਾ ਜਦੋਂ ਬਿਰਤਾਂਤ ਵਿੱਚ ਦੁਬਾਰਾ ਆਉਂਦੀ ਹੈਗੀ ਹੈ ਤਾਂ ਉਹਦੇ ਕਦੇ ਵੀ ਉਹ ਅਰਥ ਨਹੀਂ ਹੁੰਦੇ ਹੈਗੇ ਜਿਹੜੇ ਅਰਥ ਘਟਨਾ ਜਦੋਂ ਵਾਪਰ ਰਹੀ ਹੁੰਦੀ ਹੈ ਉਦੋਂ ਉਹ ਦਿਖਾ ਰਹੀ ਹੁੰਦੀ ਹੈ।
ਇੱਕ ਮਤਲਬ ਕਿਸੇ ਨੂੰ ਇਹ ਪੁੱਛਣਾ ਕਿ ਤੇਰੇ ਲਿਖਣ ਦੀ ਵਜ੍ਹਾ ਕੀ ਹੈ, ਤੂੰ ਕਿਉਂ ਲਿਖਦਾ, ਇਹ ਬਹੁਤ ਵੱਡਾ ਕੁਐਸਚਨ ਹੈ ਜਿਹੜਾ ਕਿ ਹਰ ਲੇਖਕ ਨੂੰ ਲਿਖਣ ਤੋਂ ਪਹਿਲਾਂ ਵੀ ਆਪਣੇ ਆਪ ਨੂੰ ਕਰਨਾ ਚਾਹੀਦਾ ਹੈ। ਜਦੋਂ ਬਲਵਿੰਦਰ ਗਰੇਵਾਲ ਹੁਣੀ ਇਸ ਗੱਲ ਦਾ ਜਵਾਬ ਦੇ ਰਹੇ ਸੀ ਤਾਂ ਮੈਨੂੰ ਇਹ ਲੱਗ ਰਿਹਾ ਸੀਗਾ ਕਿ ਇਹਨਾਂ ਕੋਲ ਸੱਚੀ ਮੁੱਚੀ ਇਹਨਾਂ ਨੂੰ ਪਤਾ ਹੈਗਾ ਕਿ ਮੈਂ ਕਾਹਦੇ ਲਈ ਲਿਖ ਰਿਹਾ ਤੇ ਕਿਸ ਸੁਚੇਤਤਾ ਦੇ ਲਈ ਲਿਖ ਰਿਹਾ ਤੇ ਮੇਰੇ ਲਿਖਣ ਦਾ ਉਦੇਸ਼ ਕੀ ਹੈ। ਇੱਕ ਗੱਲ, ਇੱਕ ਕੁਐਸਚਨ ਹੋਰ ਆਇਆ ਸੀਗਾ ਕਿ ਕਹਾਣੀ ਦੇ ਜਿਹੜੇ ਵੇਰਵੇ ਹੈਗੇ ਨੇ ਵੀ ਉਹਨਾਂ ਵੇਰਵਿਆਂ ਦੇ ਪਿੱਛੇ ਕਿਵੇਂ ਦੇਖਣਾ। ਹੁਣ ਜਦੋਂ ਜਤਿੰਦਰ ਹਾਂਸ ਹੋਣੀ ਸਾਨੂੰ ਕਹਾਣੀ ਸੁਣਾ ਰਹੇ ਸੀਗੇ, ਜਿਸ ਪਾਤਰ ਨੂੰ ਪੇਸ਼ ਕਰ ਰਹੇ ਸੀ, ਜਿੰਨੀ ਨਿਰਪੱਖਤਾ ਦੇ ਨਾਲ, ਜਿੰਨੀ ਹਮਦਰਦੀ ਦੇ ਨਾਲ ਉਹ ਉਸ ਪਾਤਰ ਦੇ ਨੂੰ ਬੋਲ ਦੇ ਰਹੇ ਸੀ, ਉਹਨੂੰ ਉਚਾਰ ਦੇ ਰਹੇ ਸੀ, ਨਾਲ ਦੀ ਨਾਲ ਨਿਰੰਤਰ ਸੰਵਾਦ ਵਿੱਚ ਸੀ। ਹੁਣ ਜੇ ਉਹਨਾਂ ਦੀਆਂ ਉਹਨਾਂ ਦੀ ਕਹਾਣੀ ਦੇ ਪਿਛਲੇ ਤਿੰਨ ਜਾਂ ਚਾਰ ਜਿਹੜੇ ਵਾਕ ਹੈਗੇ ਨੇ, ਜੇ ਅਸੀਂ ਉਹਨਾਂ ਨੂੰ ਡੀਕੋਡ ਨਹੀਂ ਕਰਾਂਗੇ ਤਾਂ ਅਸੀਂ ਕਹਾ- ਕਹਾਣੀ ਦਾ ਜਿਹੜਾ ਲੌਜਿਕ ਹੈ, ਜਿਹਦੇ ਲਈ ਉਹ ਕਹਾਣੀ ਬਣ ਰਹੀ ਸੀਗੀ, ਉਹਨੂੰ ਬਿਲਕੁਲ ਹੀ ਗਲਤ ਅਰਥਾਂ ਵਿੱਚ ਲੈ ਜਾਵਾਂਗੇ। ਸੋ ਮੈਨੂੰ ਇਹ ਗੱਲ ਇਸ ਫੰਕਸ਼ਨ ਦੀ ਇਸ ਤੋਂ ਵੀ ਜ਼ਿਆਦਾ ਚੰਗੀ ਲੱਗੀ ਕਿ ਜਿਹੜੇ ਇੱਧਰੋਂ ਰਿਸਪੌਂਸ ਆਏ ਉਹਨਾਂ ਦੇ ਵਿੱਚ ਇੱਕ ਵਜ੍ਹਾ ਸੀ, ਇੱਕ ਸਮਝ ਸੀ, ਇੱਕ ਸੂਝ ਸੀ, ਇੱਕ ਕੁਛ ਜਾਣਨ ਦੀ ਇੱਛਾ ਸੀ। ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਜ਼ਫਰ ਸਾਹਿਬ ਦੀ ਕਿ ਉਹਨਾਂ ਨੇ ਮੈਨੂੰ ਅੱਜ ਦੇ ਇਸ ਫੰਕਸ਼ਨ ਦੇ ਉੱਤੇ, ਜਿਹਦੇ ਵਿੱਚ ਕਿ ਦੋ ਬਹੁਤ ਹੀ ਸਾਡੇ ਨਾਮਵਰ ਕਹਾਣੀਕਾਰ, ਇਨਾਮ ਯਾਫਤਾ ਕਹਾਣੀਕਾਰ ਔਰ ਇਸ ਤੋਂ ਵੀ ਵੱਧ ਕੇ ਜ਼ਿੰਮੇਵਾਰ ਤੇ ਸਮਰੱਥ ਕਹਾਣੀਕਾਰ ਜਿਹਦੇ ਵਿੱਚ ਸ਼ਾਮਲ ਸੀ ਔਰ ਬਹੁਤ ਸਿਆਣੀਆਂ, ਬਹੁਤ ਵਧੀਆ ਗੱਲਾਂ ਕਰ ਰਹੇ ਸੀ, ਉਹਨਾਂ ਦੇ ਹੁੰਦਿਆਂ ਮੈਨੂੰ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ। ਇਹ ਸਾਡੇ ਦੋਨੋਂ ਕਹਾਣੀਕਾਰ ਉਹ ਕਹਾਣੀਕਾਰ ਨੇ ਜਿਨ੍ਹਾਂ ਨੇ ਆਪਣੇ ਸਮਕਾਲ ਨੂੰ, ਆਪਣੇ ਸਮਿਆਂ ਨੂੰ ਬਹੁਤ ਸਾਰੀ ਸੁਹਿਰਦਤਾ ਦੇ ਨਾਲ, ਬਹੁਤ ਸਾਰੀ ਸਮਝ ਨਾਲ, ਸੰਜੀਦਗੀ ਨਾਲ ਤੇ ਇਸ ਤੋਂ ਵੀ ਵੱਧ ਇੱਕ ਵਿਜ਼ਡਮ ਦੇ ਨਾਲ ਸਮਝਿਆ ਵੀ ਹੈ ਤੇ ਸਿਰਜਿਆ ਵੀ ਹੈ। ਦੋਹਾਂ ਦੇ ਵਿੱਚ ਕੁਝ ਸਾਂਝਾਂ ਨੇ, ਕੁਝ ਵੱਖਰਤਾਵਾਂ ਵੀ ਨੇ। ਸਾਂਝਾ ਇਹ ਨੇ ਕਿ ਦੋਵੇਂ ਸਮਕਾਲੀ ਨੇ, ਦੋਨੇ ਕਹਾਣੀਕਾਰ ਨੇ, ਪਰ ਹਰ ਵਧੀਆ ਲੇਖਕ ਦਾ ਕਿਉਂਕਿ ਆਪਣਾ ਅੰਦਾਜ਼ ਹੁੰਦਾ ਹੈ, ਆਪਣੀ ਇੱਕ ਸਮਝ ਹੁੰਦੀ ਹੈ, ਆਪਣੀ ਦ੍ਰਿਸ਼ਟੀ ਹੁੰਦੀ ਹੈ, ਇਸ ਕਰਕੇ ਦੋਨਾਂ ਦੇ ਵਿੱਚ ਬਹੁਤ ਸਾਰੀਆਂ ਵਿਲੱਖਣਤਾਵਾਂ ਵੀ ਨੇ। ਹੁਣ ਇਹਨਾਂ ਦੀ ਗੱਲ ਕਰੀਏ ਤਾਂ ਉਸ ਤੋਂ ਵੀ ਪਹਿਲਾਂ ਮੈਂ, ਕਿਉਂਕਿ ਦੋਵੇਂ ਕਹਾਣੀਕਾਰ ਨੇ, ਜਿਹੜਾ ਕਹਾਣੀ ਦਾ ਆਪਣੇ ਸਮਕਾਲ ਨਾਲ ਜਾਂ ਆਪਣੇ ਸਮਿਆਂ ਨਾਲ ਸੰਬੰਧ ਹੁੰਦਾ, ਉਹ ਕਿਸੇ ਵੀ ਹੋਰ ਵਿਧਾ ਦੇ ਨਾਲੋਂ ਵੱਧ ਨੇੜੇ ਦਾ, ਵੱਧ ਫੌਰੀ, ਵੱਧ ਜ਼ਿੰਮੇਵਾਰਾਨਾ ਤੇ ਵੱਧ ਯਥਾਰਥਕ ਹੁੰਦਾ। ਜਿਹੜੀ ਕਹਾਣੀ ਦੇ ਅੰਗਾਰ ਨੇ, ਹਰ ਯੁੱਗ ਦੇ ਵਿੱਚ ਕਹਾਣੀ ਦੇ ਅੰਗਾਰ ਜਿਹੜੇ ਹੈਗੇ ਨੇ, ਉਹਨਾਂ ਨੂੰ ਭਖਦਾ ਰੱਖਣ ਦੇ ਲਈ ਸਮਕਾਲ ਦੀਆਂ ਵੰਗਾਰਾਂ ਹੁੰਦੀਆਂ ਨੇ। ਜਿਹੋ ਜਿਹੇ ਭਖਦੇ ਮਸਲੇ ਹੋਣਗੇ, ਜਿਹੋ ਜਿਹੇ ਮਘਦੇ ਸਵਾਲ ਹੋਣਗੇ, ਜਿਹੋ ਜਿਹੇ ਸੁਲਗਦੇ ਅਹਿਸਾਸ ਹੋਣਗੇ, ਉਹੀ ਜਿਹੜੇ ਹੈਗੇ ਨੇ, ਉਹੋ ਜਿਹੀ ਕਹਾਣੀ ਰਚੀ ਜਾਏਗੀ, ਤਾਂ ਹੀ ਉਹ ਕਹਾਣੀ ਜਿਹੜੀ ਹੈਗੀ ਉਹ ਆਪਣੇ ਸਮੇਂ ਦੀ ਕਹਾਣੀ ਕਹੀ ਜਾਏਗੀ। ਔਰ ਜਿੱਥੇ ਕਹਿੰਦਾ ਮੈਂ ਜਿਹੜੇ ਇਹ ਇਹਨਾਂ ਦੀ ਮੈਂ ਕਹਿ ਰਹੀ ਹੈਗੀ ਵੰਗਾਰਾਂ ਨੇ ਜਿਹੜੀਆਂ, ਜਾਂ ਭਖਦੇ ਮਸਲੇ ਨੇ, ਜਾਂ ਜਿਹੜੇ ਸੁਲਗਦੇ ਸਵਾਲ ਨੇ, ਜੋ ਕਹਾਣੀ ਦਾ ਪਿੰਡਾ ਹੁੰਦੇ ਨੇ, ਤਾਂ ਕਹਾਣੀ ਦੀ ਰੂਹ ਜਿਹੜੀ ਹੁੰਦੀ ਹੈ ਉਹ ਹੁੰਦੀ ਹੈਗੀ ਹੈ ਕਿ ਬੰਦੇ ਦੀ ਜੀਣ ਥੀਣ ਦੀ ਜਿਹੜੀ ਚਿਣਗ ਹੈ, ਜਿਹੜੀ ਚੌਰਤੀ ਹੈ ਜਾਂ ਚਿਲਕ ਹੈ, ਜੇ ਕਹਾਣੀ ਉਹ ਨਹੀਂ ਦਿਖਾਉਂਦੀ ਤਾਂ ਉਹ ਕਹਾਣੀ ਕਹਾਣੀ ਨਹੀਂ ਬਣਦੀ, ਉਹ ਕਹਾਣੀ ਰਿਪੋਰਟਿੰਗ ਹੋਏਗੀ ਜਿਹੜੀ ਕਿ ਅਸੀਂ ਹਰ ਰੋਜ਼ ਅਖਬਾਰ ਦੇ ਵਿੱਚ ਜਾਂ ਮੀਡੀਆ ਦੇ ਰਾਹੀਂ ਦੇਖ ਰਹੇ ਹਾਂ। ਇਹ ਦੋਵੇਂ ਕਹਾਣੀਕਾਰ ਐਸੇ ਨੇ ਜਿਨ੍ਹਾਂ ਦੇ ਜਿਹੜਾ ਸਮਕਾਲ ਜਿਹੜਾ ਇਹਨਾਂ ਨੂੰ ਮਿਲਿਆ, ਉਹ ਸਮਕਾਲ ਅਸੀਂ ਖਾਸ ਕਰਕੇ ਦੋਹਾਂ ਦੀ ਸਾਂਝ ਇਹ ਹੈਗੀ ਕਿ ਦੋਹਾਂ ਦੀ ਜਿਹੜੀ ਰੱਖ ਹੈਗੀ ਹੈ ਕਹਾਣੀਆਂ ਦੀ, ਉਹ ਪੰਜਾਬ ਦੀ ਪੇਂਡੂ ਰਹਿਤਲ ਹੈ। ਦੋਵੇਂ ਆਪਣੀਆਂ ਕਹਾਣੀਆਂ ਪਿੰਡ ਦੇ ਵਸੇਬ ਵਿੱਚੋਂ ਲੈ ਰਹੇ ਨੇ। ਉਹ ਪਿੰਡ ਜਿਹੜਾ ਕਿ ਬੇਰੁਜ਼ਗਾਰੀ ਨਾਲ, ਅਨਿਆਂ ਨਾਲ, ਨਸ਼ਿਆਂ ਨਾਲ, ਡੇਰਿਆਂ ਦੇ ਪ੍ਰਭਾਵ ਨਾਲ ਤੇ ਪਿੰਡ ਦੀ ਸਿਆਸਤ ਜਿਹੜੀ ਹੈਗੀ ਹੈ ਉਹਦੇ ਕਿਹੜੇ ਕਿਹੜੇ ਰੂਪ ਆ ਗਏ, ਉਹ ਸਾਰੀਆਂ ਗੱਲਾਂ, ਉਹ ਸਾਰੇ ਵੇਰਵੇ ਜੇ ਤੁਸੀਂ ਇਹਨਾਂ ਦੀਆਂ ਕਹਾਣੀਆਂ ਨਿੱਠ ਕੇ ਪੜ੍ਹੋਗੇ ਤਾਂ ਤੁਹਾਨੂੰ ਇੱਕ ਮੈਨੂੰ ਨਹੀਂ ਲੱਗਦਾ ਕਿ ਕੋਈ ਵੇਰਵਾ ਇਹੋ ਜਿਹਾ ਬਚੇਗਾ ਜਿਹੜਾ ਉਸ ਪਿੰਡ ਦੇ ਦ੍ਰਿਸ਼ ਨੂੰ ਤੁਹਾਡੇ ਸਾਹਮਣੇ ਨਹੀਂ ਲੈ ਕੇ ਆਏਗਾ। ਔਰ ਇਹਨਾਂ ਨੂੰ ਜਿਹੜਾ ਸਮਕਾਲ ਜਿਹੜੇ ਸਮਿਆਂ ਦੇ ਵਿੱਚੋਂ ਲੰਘਣਾ ਪੈ ਰਿਹਾ ਜਾਂ ਜਿਹੜਾ ਵਸੇਬ ਇਹਨਾਂ ਦੀ ਜਿਹੜੇ ਦ੍ਰਿਸ਼ ਵਿੱਚ ਹੈਗਾ ਜਾਂ ਇਹਨਾਂ ਦੀ ਕਹਾਣੀ ਦੇ ਦ੍ਰਿਸ਼ ਵਿੱਚ ਹੈ, ਉਹ ਵਸੇਬ ਉਹ ਵੀ ਨਹੀਂ ਹੈਗਾ ਜਿਹੜਾ ਕਦੇ ਕੁਲਵੰਤ ਸਿੰਘ ਵਿਰਕ ਨੂੰ ਮਿਲਿਆ ਸੀ। ਕੁਲਵੰਤ ਸਿੰਘ ਵਿਰਕ ਤਾਂ ਜਦੋਂ ਆਪਣੀ ਕਹਾਣੀ ਦੀ ਜਾਂ ਆਪਣੀ ਰਚਨਾ ਦ੍ਰਿਸ਼ਟੀ ਦੀ ਗੱਲ ਕਰਦਾ ਸੀਗਾ ਜਾਂ ਆਪਣੀ ਫਿਲਾਸਫੀ ਦੀ ਗੱਲ ਕਰਦਾ ਸੀਗਾ, ਤੇ ਉਹ ਕਹਿੰਦਾ ਸੀਗਾ ਵੀ ਸਾਡੇ ਪਿੰਡਾਂ ਦੇ ਨਾਲ ਦਾ ਕੌਣ ਹੋ ਸਕਦਾ। ਕਹਿੰਦਾ ਵੀ ਜੇ ਤੁਹਾਡੀਆਂ ਫਸਲਾਂ ਜਿਹੜੀਆਂ ਹੈਗੀਆਂ ਨੇ ਉਹ ਤੁਹਾਡੇ ਆਸੇ-ਪਾਸੇ ਤੁਹਾਡੇ ਹੱਥੀਂ ਉਗਾਈਆਂ ਫਸਲਾਂ ਖੜ੍ਹੀਆਂ ਹੋਈਆਂ ਨੇ, ਤੁਹਾਡੇ ਵਿਹੜਿਆਂ ਦੇ ਵਿੱਚ ਤੁਹਾਡੇ ਡੰਗਰ, ਤੁਹਾਡੇ ਮੱਝਾਂ, ਗਾਵਾਂ ਸੂ ਰਹੀਆਂ ਨੇ, ਤਾਂ ਕਹਿੰਦਾ ਫਿਰ ਉਸ ਜ਼ਿੰਦਗੀ ਦੇ ਵਿੱਚ ਤਾਂ ਬੰਦਾ ਹੱਥੀਂ ਕੌਤਕ ਤੇ ਜਾ ਰਿਹਾ, ਉਹਦੇ ਵਿੱਚ ਕਹਿੰਦਾ ਨਿਰਾਰਥਕਤਾ ਨੂੰ ਜਾਂ ਇਕੱਲਤਾ ਨੂੰ ਥਾਂ ਕਿੱਥੇ ਹੈ।
ਪਰ ਉਹ ਪਿੰਡ ਜਿਹੜਾ ਹੈਗਾ ਜਾਂ ਉਹ ਵਸੇਬ ਜਿਹੜੀ ਹੈਗੀ ਹੈ, ਹੁਣ ਸਾਨੂੰ ਪਿੰਡਾਂ ਵਿੱਚ ਕਦੇ ਦਿਖਾਈ ਨਹੀਂ ਦੇ ਸਕਦਾ। ਹੁਣ ਜਿਨ੍ਹਾਂ ਹਾਲਾਤਾਂ ਦੇ ਨਾਲ ਇਹਨਾਂ ਸਾਡੇ ਕਹਾਣੀਕਾਰਾਂ ਦਾ ਵਾਹ ਪਿਆ, ਉਹਨਾਂ ਨੂੰ ਇਹਨਾਂ ਨੇ ਆਪਣੀ ਸੂਝ ਨਾਲ, ਆਪਣੀ ਸੂਝੀ ਦੇ ਨਾਲ ਜਿਵੇਂ ਪਰਸੀਵ ਕੀਤਾ ਤੇ ਫਿਰ ਜਿਵੇਂ ਕਹਾਣੀ ਦੇ ਵਿੱਚ ਸਿਰਜਿਆ। ਉਹਨਾਂ ਦੋਵਾਂ ਦੀਆਂ ਇੱਕ ਇੱਕ ਕਹਾਣੀ ਤੁਸੀਂ ਸੁਣੀ ਹੈ, ਪਰ ਕਿਉਂਕਿ ਉਹਨਾਂ ਨੇ ਸਮੇਂ ਦੀ ਚੋਣ ਨਾਲ ਉਸ ਨਾ, ਅਦਰਵਾਈਜ਼ ਜੇ ਇਹਨਾਂ ਨੂੰ ਕਹਾਣੀ ਪੜ੍ਹਨ ਨੂੰ ਗਿਆ ਕਿਹਾ ਗਿਆ ਹੁੰਦਾ ਤੇ ਜੇ ਤੁਸੀਂ ਡਗੋਰੀਆ ਪੜ੍ਹੀ ਜਾਂ ਸੁਣੀ ਹੁੰਦੀ ਤਾਂ ਤੁਹਾਨੂੰ ਬਿਲਕੁਲ ਅਲੱਗ ਕਿਸਮ ਦਾ ਪ੍ਰਭਾਵ ਬਣਦਾ। ਇਸੇ ਤਰ੍ਹਾਂ ਸੁਰਜੀਤ ਹਾਂਸ ਨੇ ਵੀ ਇਹ ਦੇਖਿਆ ਕਿ ਸਭ ਤੋਂ ਛੋਟੀ ਕਹਾਣੀ ਕੀ ਹੈ। ਪਰ ਇਹ ਨਹੀਂ ਮੈਂ ਕਹਿ ਸਕਦੀ ਹੈਗੀ ਕਿ ਇਹ ਦੋਵੇਂ ਆਪਣੀ ਤਰ੍ਹਾਂ ਪਰਤੀਆਂ ਕਹਾਣੀਆਂ ਸੀ ਇਹਨਾਂ ਦੀਆਂ। ਜੇ ਮੈਂ ਕਹਿਣਾ ਹੋਵੇ ਤਾਂ ਕੋਈ ਟਕਰਾਅ ਜਾਂ ਕੋਈ ਮਸਲਾ ਜਾਂ ਕੋਈ ਮੁਸ਼ਕਲ ਜਾਂ ਕੋਈ ਚੁਣੌਤੀ, ਇਹ ਜਿਹੜੀ ਹੈਗੀ ਹੈ ਉਹ ਕਹਾਣੀ ਵਿੱਚ ਇਨਬਿਲਟ ਹੁੰਦੀ ਹੈ। ਇਸ ਤੋਂ ਬਿਨਾਂ ਕਹਾਣੀ ਉਸਾਰੀ ਨਹੀਂ ਜਾ ਸਕਦੀ। ਕੋਈ ਨਾ ਕੋਈ ਮਸਲਾ ਕਹਾਣੀ ਦੇ ਵਿੱਚ ਹੋਏਗਾ। ਕਹਾਣੀ ਗੀਤ ਵਰਗੀ ਨਹੀਂ ਹੁੰਦੀ ਕਿ ਉਹ ਜਸ਼ਨਾਵੀ ਹੁੰਦੀ ਹੈ ਕਹਾਣੀ, ਪਰ ਇਹ ਵੀ ਨਹੀਂ ਹੈਗਾ ਕਿ ਕਹਾਣੀ ਤਰਾਸਦਿਕ ਹੁੰਦੀ ਹੈ ਜਾਂ ਟ੍ਰੈਜਡੀ ਹੁੰਦੀ ਹੈ। ਕਹਾਣੀ ਸੁਖਾਂਤ ਵਿੱਚ ਮੁੱਕਦੀ ਹੈ ਕਿ ਦੁਖਾਂਤ ਵਿੱਚ ਮੁੱਕਦੀ ਹੈ, ਇਹਦਾ ਵੀ ਕੋਈ ਬਹੁਤ ਵੱਡਾ ਫਰਕ ਨਹੀਂ ਪੈਂਦਾ। ਹੁਣ ਇਹ ਕਿ ਕਹਾਣੀ ਦਾ, ਕਹਾਣੀ ਚਾਹੁੰਦੀ ਕੀ ਹੈ, ਕਹਾਣੀ ਦਾ ਜਿਵੇਂ ਕਹਿ ਲਓ ਕਿ ਮਰਮ ਕਿੱਥੇ ਹੈ। ਕਹਾਣੀ ਦਾ ਮਰਮ ਇਸ ਗੱਲ ਵਿੱਚ ਹੈਗਾ ਕਿ ਅਸੀਂ, ਕਿਉਂਕਿ ਕਹਾਣੀ ਦਾ ਵਾਹ ਜਿਹੜਾ ਹੈਗਾ ਉਹ ਜ਼ਿੰਦਗੀ ਨਾਲ ਹੈ, ਮਨੁੱਖ ਨਾਲ ਹੈ, ਮਨੁੱਖ ਦਾ ਸੰਬੰਧ ਆਪਣੇ ਟਾਈਮ ਤੇ ਸਪੇਸ ਨਾਲ ਹੈ, ਉਹੀ ਉਹਨੂੰ ਘੜ ਘੜ ਰਹੇ ਨੇ, ਉਹੀ ਉਹਨੂੰ ਬਣਾ ਰਹੇ ਨੇ, ਤੇ ਜੋ ਸਮਾਜ ਵਿੱਚ ਹੋ ਰਿਹਾ ਉਹਦੇ ਉੱਤੇ ਘਟ ਰਿਹਾ। ਜੋ ਘਟ ਰਿਹਾ ਉਹਦੇ ਵਿੱਚੋਂ ਬੰਦਾ ਜਿੱਤਦਾ ਹੈ ਕਿ ਹਾਰਦਾ ਹੈ। ਦੋ ਹੀ ਸਿਚੁਏਸ਼ਨ ਹੈਗੀਆਂ ਨੇ ਕਿ ਬੰਦਾ ਜਿੱਤ ਰਿਹਾ ਕਿ ਬੰਦਾ ਹਾਰ ਰਿਹਾ। ਕਹਾਣੀ ਦੀ ਦਿਲਚਸਪੀ ਇਸ ਗੱਲ ਵਿੱਚ ਹੈਗਾ ਕਿ ਜੇ ਉਹ ਜਿੱਤ ਰਿਹਾ ਤਾਂ ਉਹ ਜਿੱਤ ਨੂੰ ਪਚਾ ਕਿਵੇਂ ਰਿਹਾ, ਜੇ ਉਹ ਹਾਰ ਰਿਹਾ ਤਾਂ ਉਹ ਹਾਰ ਨੂੰ ਸਵੀਕਾਰ ਕਿਵੇਂ ਕਰ ਰਿਹਾ। ਬਹੁਤ ਘੱਟ ਹੁੰਦਾ ਕਿ ਜ਼ਿੰਦਗੀ ਦੇ ਵਿੱਚ ਅਸੀਂ ਜਿੱਤਦੇ ਹਾਂ, ਬਹੁਤ ਵਾਰੀ ਸਾਨੂੰ ਹਾਰਾਂ ਕਬੂਲ ਕਰਨੀਆਂ ਪੈਂਦੀਆਂ ਨੇ, ਪਰ ਤੁਹਾਡਾ ਜਿਹੜਾ ਅੰਦਾਜ਼ ਹੈ, ਭਾਵੇਂ ਉਹ ਜਿੱਤ ਨੂੰ ਮਾਣਨ ਦਾ ਹੋਵੇ, ਭਾਵੇਂ ਉਹ ਹਾਰ ਨੂੰ ਸਵੀਕਾਰਨ ਦਾ ਹੋਵੇ, ਉਹ ਦੋਵੇਂ ਸਾਹਿਤ ਦੀ ਵਸਤੂ ਹੁੰਦੇ ਨੇ, ਕਹਾਣੀ ਦੀ ਵਸਤੂ ਹੁੰਦੇ ਨੇ। ਔਰ ਇਹ ਕਹਾਣੀਆਂ ਜਿਹੜੀਆਂ ਹੈਗੀਆਂ ਨੇ, ਇਹ ਸਾਨੂੰ ਇਹੋ ਜਿਹੀਆਂ ਸਿਚੁਏਸ਼ਨ ਦੇ ਵਿੱਚ ਹੀ ਲੈ ਕੇ ਜਾਂਦੀਆਂ।
ਬਲਵਿੰਦਰ ਗਰੇਵਾਲ ਦੀ ਜਦੋਂ ਤੁਸੀਂ ਕਹਾਣੀ ਪੜ੍ਹੋਗੇ ਤਾਂ ਤੁਹਾਨੂੰ ਉਹਦੇ ਵਿੱਚ ਇੱਕ ਜਾਂ ਦੋ ਪਾਤਰ ਜ਼ਰੂਰ ਐਸੇ ਦਿਖ- ਦਿਖਣਗੇ ਜਿਨ੍ਹਾਂ ਦੀ ਚਰਿੱਤਰਕ ਦ੍ਰਿੜਤਾ ਜਿਹੜੀ ਹੈਗੀ ਹੈ, ਉਹ ਹਾਲਤਾਂ ਦੇ ਸਾਹਮਣੇ ਆਪਣੇ ਆਪ ਨੂੰ ਗੋਡੇ ਨਹੀਂ ਟੇਕੇਗੀ। ਉਹ ਤੁਹਾਨੂੰ ਇੱਕ ਐਸਾ ਪਾਤਰ ਕਹਾਣੀ ਦੇ ਵਿੱਚ ਕੱਢ ਕੇ ਦੇਗਾ ਜਿਹਦੇ ਜਿਹਦੇ ਵਿੱਚ ਜੀਣ ਥੀਣ ਦੀ ਚਣਕ ਹੋਏਗੀ, ਕੋਈ ਇਹੋ ਜਿਹੀ ਝਲਕ ਹੋਏਗੀ ਕਿ ਤੁਹਾਨੂੰ ਲੱਗੇਗਾ ਕਿ ਹਾਂ, ਬੰਦੇ ਦੀ ਬੰਦਿਆਈ ਜਿਹੜੀ ਹੈਗੀ ਆ ਉਹਦੀ ਤਰਜਮਾਨੀ ਵੀ ਇਹ ਕਹਾਣੀ ਕਰ ਰਹੀ ਹੈ। ਜਦੋਂ ਅਸੀਂ ਜਤਿੰਦਰ ਹਾਂਸ ਦੀਆਂ ਕਹਾਣੀਆਂ ਪੜ੍ਹਦੇ ਹਾਂ, ਜਿਨ੍ਹਾਂ ਪਾਤਰਾਂ ਬਾਰੇ ਕਹਿੰਦਾ ਉਹ ਲਿਖਦਾ, ਉਹ ਉਹਦੇ ਬਾਰੇ ਮੈਂ ਜਿਵੇਂ ਪਹਿਲਾਂ ਕਿਹਾ ਵੀ ਹਮਦਰਦੀ ਤੇ ਜਿਹੜੀ ਨਿਰਪੱਖਤਾ ਬਣਾਈ ਰੱਖਣੀ ਬੜੀ ਔਖੀ ਹੁੰਦੀ ਹੈ, ਪਰ ਫਿਰ ਵੀ ਕਹਿੰਦਾ ਮਤਲਬ ਜਿਹੜਾ ਹੈਗਾ ਉਹਦੀਆਂ ਕਹਾਣੀਆਂ ਆਮ ਤੌਰ ਤੇ ਜਿਹੜਾ ਅੱਜ ਦੇ ਬੰਦੇ ਦਾ ਬੇਵਾਰਾ ਹੋਇਆ ਮਨ ਹੈ, ਜਿਹੜਾ ਉਹਦੇ ਕੰਟਰੋਲ 'ਚ ਨਹੀਂ ਆ ਰਿਹਾ। ਉਹਨਾਂ ਨੇ ਕਿਹਾ ਸੀਗਾ ਕਿ ਮੈਂ ਇੰਟਰੋਵਰਟ ਹਾਂ। ਇੰਟਰੋਵਰਟ ਦਾ ਮਤਲਬ ਹੈਗਾ ਕਿ ਉਹ ਅੰਦਰ ਪੈ ਕੇ ਅੰਦਰ ਦੀ ਜਿਹੜੀ ਕੋਲਾਹਲ ਹੈ ਬੰਦੇ ਦੀ ਜਾਂ ਅੰਦਰ ਦੀ ਜਿਹੜੀ ਕੜਮੱਸ ਹੈਗੀ ਹੈ, ਉਹਦੇ ਉੱਤੇ ਉਹ ਕਹਾ ਕਹਾਣੀ ਟਿਕਾਉਂਦੇ ਨੇ। ਔਰ ਤੇ ਹਰ ਵਿਅਕਤੀ ਦਾ ਜਿਹੜਾ ਸੈਲਫ ਹੈਗਾ, ਉਹ ਅਦਰ ਨੂੰ ਇੰਝ ਸਮਝਦਾ ਹੈ ਕਿ ਮੇਰੀ ਸਾਰੀ ਬੇਚੈਨੀ, ਮੇਰੀ ਸਾਰੀ ਗੱਲਾਂ ਜਿਹੜੀ ਨਿਰਾਰਥਕਤਾ ਹੈਗੀ ਆ, ਉਹ ਦੂਸਰੇ ਬੰਦੇ ਕਰਕੇ ਹੈ। ਔਰ ਆਪਣੇ ਆਪ ਨੂੰ ਸਹੀ ਸਿੱਧ ਕਰਨ ਦਾ ਬੰਦਾ ਜਿਹੜਾ ਹੈਗਾ, ਉਹ ਇਹ ਵੀ ਸਿੱਧ ਕਰਦਾ ਕਿ ਮੈਂ ਵਿਕਟਮ ਹੋ ਰਿਹਾ, ਸਿਚੁਏਸ਼ਨ ਮੈਨੂੰ ਘੇਰੀ ਬੈਠੀਆਂ ਨੇ। ਔਰ ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜਾ ਹੈਗਾ ਨਾ, ਉਹ ਹਰ ਬੰਦੇ ਦੀ ਹੋਈ ਇਹ ਫਿਤਰਤ ਹੈ ਕਿ ਅਸੀਂ ਕਹਿੰਦਾ ਜਿਹੜਾ ਆਪਣੇ ਸੱਚ ਨੂੰ ਹੀ ਅਸਲ ਸੱਚ ਸਮਝਦੇ ਹਾਂ। ਇਹੋ ਜਿਹੇ ਵੇਲੇ ਜਦੋਂ ਕਿ ਹਰ ਇੱਕ ਦਾ ਸੱਚ ਹੀ ਇਸ ਲਈ ਕਾਹਲਾ ਪਿਆ ਹੋਇਆ ਹੈਗਾ ਕਿ ਮੈਨੂੰ ਹੀ ਸਹੀ ਸਮਝਿਆ ਜਾਵੇ, ਮੈਨੂੰ ਹੀ ਠੀਕ ਸਮਝਿਆ ਜਾਵੇ ਜਾਂ ਮੈਨੂੰ ਸਮਝਿਆ ਜਾਵੇ, ਉਸ ਸਮੇਂ ਜਿਹੜੀਆਂ ਸਾਡੀਆਂ ਅਮੁੱਕ ਤੇ ਅਮੋੜ ਖਾਹਿਸ਼ਾਂ ਨੇ, ਉਹਨਾਂ ਨੂੰ ਵੀ ਤਸੱਲੀਆਂ ਦੇਣੀਆਂ, ਉਹਨਾਂ ਦੇ ਲਈ ਵੀ ਤਲਾਫੀਆਂ ਲੱਭਣੀਆਂ ਤੇ ਸਾਨੂੰ ਆਪਣੇ ਨਿਗੂਣੇਪਨ ਦਾ ਵੀ ਅਹਿਸਾਸ ਕਰਾਉਣਾ, ਇਹ ਜਿਹੜੀ ਕਹਾਣੀ ਜਤਿੰਦਰ ਹਾਂਸ ਦੀ ਹੈ, ਉਸ ਦੀਆਂ ਮੈਂ ਸਮਝਦੀ ਹਾਂ ਕਿ ਉਹਦੇ ਵਿੱਚ ਇਹ ਗੱਲਾਂ ਹੈਗੀਆਂ ਨੇ। ਮੈਂ ਆਪਣੀ ਗੱਲ ਨੂੰ ਬਹੁਤ ਆਪਣੇ ਕੋਲ ਕੋਈ ਆਪਾਂ ਕਹਿੰਦੇ ਹਾਂ ਕਿ ਆਈਡੀਓਲੋਜੀ ਜਿਹੜੀ ਹੈਗੀ ਹੈ ਕੋਈ ਕਲੈਰਿਟੀ ਨਹੀਂ ਹੈ, ਜਾਂ ਕਮਿਟਮੈਂਟਸ ਦੀ ਘਾਟ ਹੈ, ਜਾਂ ਅਸੀਂ ਕਹਿੰਦੇ ਹੈਗੇ ਹਾਂ ਕਿ ਜਿਹੜੀ ਬੰਦਾ ਕਹਿੰਦਾ ਹੁੰਦਾ ਸੀ ਵੀ ਨਿਰਣੇ ਦਾ, ਜਿਵੇਂ ਵਿਰਕ ਦੇ ਪਾਤਰ ਜਿਹੜੇ ਸੀਗੇ ਉਹ ਬੜੇ ਅਧਿਕਾਰ ਸੰਪੰਨ ਹੁੰਦੇ ਸੀਗੇ, ਉਹ ਜੋ ਵੀ ਕਰਦੇ ਸੀ ਉਹਦੇ ਲਈ ਉਹ ਖੜ੍ਹ ਸਕਦੇ ਸੀ, ਅੜ ਸਕਦੇ ਸੀ। ਅੱਜ ਕਿਸੇ ਬੰਦੇ ਕੋਲ ਇੰਨੀ ਅਧਿਕਾਰ ਸੰਪੰਨਤਾ ਦਿਖਾਈ ਨਹੀਂ ਦਿੰਦੀ। ਔਰ ਜਿਹੜਾ ਔਸਤ ਕਹਾਣੀਕਾਰ ਹੈ, ਡਾਕਟਰ ਪਰਮਦੀਪ ਨੇ ਬਹੁਤ ਸੋਹਣੀ ਗੱਲ ਕੀਤੀ ਸੀ ਕਿ ਹਰ ਦੌਰ ਦੇ ਵਿੱਚ ਇੱਕੋ ਕਿਸਮ ਦੀ ਕਹਾਣੀ ਨਹੀਂ ਲਿਖੀ ਜਾ ਰਹੀ ਹੁੰਦੀ, ਉਹਦੇ ਵਿੱਚੋਂ ਕੁਛ ਹੁੰਦੇ ਨੇ ਜਿਹੜੇ ਟ੍ਰੈਂਡ ਸੈੱਟ ਕਰ ਰਹੇ ਹੁੰਦੇ ਨੇ, ਕੁਛ ਹੁੰਦੇ ਨੇ ਜਿਹੜੇ ਉਹਨੂੰ ਦੁਹਰਾ ਹੋ ਰਹੇ ਹੁੰਦੇ ਨੇ, ਤੇ ਕੁਛ ਹੁੰਦੇ ਨੇ ਜਿਹੜੇ ਕਿ ਗੱਲਾਂ ਉਹਨਾਂ ਦਾ ਬਰ ਮੇਚ ਰਹੇ ਹੋਣਗੇ। ਪਰ ਸਾਡੇ ਕਹਾਣੀਕਾਰ ਉਹ ਸੀਗੇ ਜਿਹੜੇ ਆਪਣੇ ਆਪ ਤਰ੍ਹਾਂ ਟ੍ਰੈਂਡ ਸੈਟਰ ਸੀ।
ਤੇ ਜਿਹੜੀ ਸਮਰੱਥ ਕਹਾਣੀ ਹੁੰਦੀ ਹੈ, ਉਹ ਨਿਰੋਲ ਜ਼ਮਾਨੇ ਦੀ ਤਰਜਮਾਨੀ ਨਹੀਂ ਕਰਦੀ। ਇਹ ਨਹੀਂ ਦਿਖਾਉਂਦੀ ਹੈਗੀ ਕਿ ਜਿਹੜੇ ਜਿਨ੍ਹਾਂ ਦੇ ਦੁੱਖ ਸੁੱਖ ਕਹਾਣੀ ਵਿੱਚ ਬਿਆਨ ਕੀਤੇ ਜਾ ਰਹੇ ਨੇ, ਵੀ ਉਹਨਾਂ ਦੇ ਦੁੱਖ ਸੁੱਖ ਸਾਡੇ ਵਰਗੇ ਨੇ ਜਾਂ ਸਾਡੇ ਤੋਂ ਵੱਡੇ ਨੇ। ਉਹਨਾਂ ਨੇ ਉਸ ਤੋਂ ਵੀ ਅੱਗੇ ਲਿਜਾਣਾ ਹੁੰਦਾ। ਉਹਨਾਂ ਜਿਹੜੀ ਕਹਾਣੀ ਜਿਹੜੀ ਹੈਗੀ ਹੈ, ਉਹ ਬੰਦੇ ਦੀ ਜਿਹੜੀ ਬੰਦਿਆਈ ਹੈ, ਜਿਹੜੀ ਇਨਸਾਨੀਅਤ ਹੈ, ਉਹਦੀ ਸਦੀਵੀ ਧਿਰ ਹੈ। ਜੇ ਉਹਨੇ ਸਦੀਵੀ ਧਿਰ ਬਣੇ ਰਹਿਣਾ ਤਾਂ ਉਹਨੇ ਬੰਦੇ ਦੀ ਆਵਾਜ਼ ਬਣਨਾ, ਬੰਦੇ ਦੇ ਥੀਣ ਦੀ ਆਵਾਜ਼ ਬਣਨਾ, ਔਰ ਬੰਦੇ ਨੂੰ ਊਰਜਿਤ ਕਰਨਾ, ਉਹਨੂੰ ਕਰਨਾ, ਸਕਾਰਾਤਮਕ ਢੰਗ ਦੇ ਨਾਲ ਵੰਗਾਰਾਂ ਨੂੰ ਕਬੂਲਣ ਲਈ ਤਿਆਰ ਕਰਨਾ, ਇਹ ਕਹਾਣੀ ਦਾ ਮੰਤਵ ਹੈ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਵਿਭਾਗ ਨੇ ਉਹ ਦੋ ਕਹਾਣੀਕਾਰ ਚੁਣੇ ਜਿਹੜੇ ਆਪਣੇ ਹਿੱਸੇ ਦਾ ਫਰਜ਼ ਬੜੀ ਸੰਜੀਦਗੀ ਦੇ ਨਾਲ ਔਰ ਬੜੀ ਪ੍ਰਤੀਬੱਧਤਾ ਦੇ ਨਾਲ ਨਿਭਾ ਰਹੇ ਨੇ। ਆਸ ਕਰਦੇ ਹਾਂ ਕਿ ਕਿਉਂਕਿ ਪੰਜਾਬੀ ਦੇ ਵਿੱਚ ਇਸ ਵੇਲੇ ਬਹੁਤ ਸਾਰੀ ਸਮਰੱਥਾ ਹੈ ਜਿਹੜੀ ਕਿ ਸਾਨੂੰ ਸਮਕਾਲ ਨੂੰ ਸਮਝਣ ਲਈ ਤੇ ਉਹਦੇ ਵਿੱਚ ਸਿਰ ਉੱਚਾ ਕਰਕੇ ਜੀਣ ਲਈ ਕੋਈ ਨਾ ਕੋਈ ਸੰਕੇਤ, ਕੋਈ ਨਾ ਕੋਈ ਸੂਝ, ਕੋਈ ਨਾ ਕੋਈ ਸਮਝ ਦੇ ਰਹੀ ਹੈ। ਜਿੰਨਾ ਅਸੀਂ ਉਹਨਾਂ ਨੂੰ ਸੁਣਾਂਗੇ, ਅਸੀਂ ਓਨਾ ਹੀ ਆਪਣੇ ਆਪ ਨੂੰ ਸਮਝਣ ਲਈ, ਆਪਣੇ ਜ਼ਮਾਨੇ ਨੂੰ ਸਮਝਣ ਦੇ ਲਈ ਤਿਆਰ ਹੋਵਾਂਗੇ। ਔਰ ਜ਼ਫਰ ਸਾਹਿਬ, ਇਹ ਤੈਅ ਹੈ ਕਿ ਇਹੋ ਜਿਹੇ ਫੰਕਸ਼ਨ ਕਰਦੇ ਰਹਿਣਗੇ ਤੇ ਅਸੀਂ ਇਸ ਤੋਂ ਲਾਭ ਉਠਾਉਂਦੇ ਰਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਇੰਨੇ ਧਿਆਨ ਨਾਲ ਸੁਣਨ ਲਈ ਤੇ ਮੈਨੂੰ ਇੱਥੇ ਤੁਹਾਡੇ ਅੱਗੇ ਬੋਲਣ ਦਾ ਮੌਕਾ ਦੇਣ ਲਈ। Thank you.